ਹਜ਼ਾਰਾਂ ਲੋਕਾਂ ਦਾ ਇਕੱਠ ਅੱਜ ਮੋਨੂ ਚੱਢਾ ਦੇ ਨਾਲ ਚੱਲ ਰਿਹਾ, ਤੁਸੀਂ ਚੱਲ ਕੇ ਆਏ ਹੋ, ਨਾਲ ਮੰਤਰੀ ਜੀ ਆਏ ਆ।
ਮੋਦੀ ਸਾਹਿਬ ਦਾ ਆਸ਼ੀਰਵਾਦ ਮੋਨੂ ਚੱਢਾ ਦੇ ਨਾਲ ਹੈ, ਇਮਾਨਦਾਰੀ ਦਾ ਸਰਟੀਫਿਕੇਟ ਮੋਨੂ ਚੱਢਾ ਦੇ ਨਾਲ ਹੈ, ਇਲਾਕੇ ਵਾਸਤੇ ਕੰਮ ਕਰਨ ਦੀ ਤੜਪ ਮੋਨੂ ਚੱਢਾ ਦੇ ਨਾਲ ਹੈ, ਸ਼ਹਿਰ 'ਚ ਬਦਲਾਵ ਲਿਆਉਣ ਦੀ ਸੋਚ ਮੋਨੂ ਚੱਢਾ ਦੇ ਨਾਲ ਹੈ। ਇੱਕ ਇੱਕ ਕਾਰਜਕਰਤਾ ਦਾ ਪਿਆਰ, ਸੀਨੀਅਰ ਲੀਡਰਸ਼ਿਪ ਰਮਨ ਦਿਵਿਆ ਬੈਠੇ ਹੈ, ਆਪਣੇ ਮਨਕੋਟੀਆ ਸਾਹਿਬ ਬੈਠੇ ਹੈ, ਬਿੱਟੂ ਭਾਜੀ ਬੈਠੇ ਹੈ, ਸਾਰੀ ਲੀਡਰਸ਼ਿਪ ਖੁੱਲ੍ਹ ਕੇ ਨਿਕਲੀ ਹੈ ਔਰ ਇੱਕੋ ਸੋਚ ਲੈ ਕੇ ਨਿਕਲੀ ਕਿ ਅਸੀਂ ਬਦਲਾਵ ਚਾਹੁੰਦੇ ਹਾਂ। ਭਗਵੰਤ ਮਾਨ ਦੀ ਸਰਕਾਰ ਨੇ ਬੇੜਾ ਗਰਕ ਕਰਤਾ ਪੰਜਾਬ ਦਾ ਔਰ ਇਹ ਇਲੈਕਸ਼ਨ ਭਗਵੰਤ ਮਾਨ ਦੀ ਸਰਕਾਰ ਵਾਸਤੇ ਵਾਟਰਲੂ ਸਾਬਤ ਹੋਏਗਾ।
ਹਾਂਜੀ, ਕੀ ਕਹਿਣਾ ਚਾਹਤੇ ਹੋ ਜੀ? ਹਾਂਜੀ, क्या कहना चाहते हैं?
ਮੈਂ ਚੁੱਘ ਸਾਹਿਬ ਨੇ ਬੋਲਤਾ ਹੈ, ਬਹੁਤ ਵਧੀਆ ਹੈ ਔਰ ਬਹੁਤ ਹੀ ਅੱਛਾ ਇਸ ਵਾਰ ਰਿਸਪਾਂਸ ਭਾਰਤੀ ਜਨਤਾ ਪਾਰਟੀ ਨੂੰ ਅੰਮ੍ਰਿਤਸਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਮਿਲਿਆ ਹੈ। ਔਰ ਇਸ ਵਾਰ ਜਿਹੜਾ ਗਰਾਊਂਡ 'ਚ ਜਿਹੜਾ ਕੰਮ ਜਿਸ ਤਰੀਕੇ ਨਾਲ ਪਾਰਟੀ ਕਰ ਰਹੀ ਹੈ ਔਰ ਲੋਕਾਂ ਦਾ ਰਿਸਪਾਂਸ ਮਿਲਿਆ ਤੇ ਡੈਫੀਨਿਟਲੀ ਅੰਮ੍ਰਿਤਸਰ ਦੇ ਅੰਦਰ ਮੇਅਰ ਭਾਰਤੀ ਜਨਤਾ ਪਾਰਟੀ ਦਾ ਬਣੇਗਾ।
ਮੋਦੀ ਸਾਹਿਬ ਦਾ ਆਸ਼ੀਰਵਾਦ ਮੋਨੂ ਚੱਢਾ ਦੇ ਨਾਲ ਹੈ, ਇਮਾਨਦਾਰੀ ਦਾ ਸਰਟੀਫਿਕੇਟ ਮੋਨੂ ਚੱਢਾ ਦੇ ਨਾਲ ਹੈ, ਇਲਾਕੇ ਵਾਸਤੇ ਕੰਮ ਕਰਨ ਦੀ ਤੜਪ ਮੋਨੂ ਚੱਢਾ ਦੇ ਨਾਲ ਹੈ, ਸ਼ਹਿਰ 'ਚ ਬਦਲਾਵ ਲਿਆਉਣ ਦੀ ਸੋਚ ਮੋਨੂ ਚੱਢਾ ਦੇ ਨਾਲ ਹੈ। ਇੱਕ ਇੱਕ ਕਾਰਜਕਰਤਾ ਦਾ ਪਿਆਰ, ਸੀਨੀਅਰ ਲੀਡਰਸ਼ਿਪ ਰਮਨ ਦਿਵਿਆ ਬੈਠੇ ਹੈ, ਆਪਣੇ ਮਨਕੋਟੀਆ ਸਾਹਿਬ ਬੈਠੇ ਹੈ, ਬਿੱਟੂ ਭਾਜੀ ਬੈਠੇ ਹੈ, ਸਾਰੀ ਲੀਡਰਸ਼ਿਪ ਖੁੱਲ੍ਹ ਕੇ ਨਿਕਲੀ ਹੈ ਔਰ ਇੱਕੋ ਸੋਚ ਲੈ ਕੇ ਨਿਕਲੀ ਕਿ ਅਸੀਂ ਬਦਲਾਵ ਚਾਹੁੰਦੇ ਹਾਂ। ਭਗਵੰਤ ਮਾਨ ਦੀ ਸਰਕਾਰ ਨੇ ਬੇੜਾ ਗਰਕ ਕਰਤਾ ਪੰਜਾਬ ਦਾ ਔਰ ਇਹ ਇਲੈਕਸ਼ਨ ਭਗਵੰਤ ਮਾਨ ਦੀ ਸਰਕਾਰ ਵਾਸਤੇ ਵਾਟਰਲੂ ਸਾਬਤ ਹੋਏਗਾ।
ਹਾਂਜੀ, ਕੀ ਕਹਿਣਾ ਚਾਹਤੇ ਹੋ ਜੀ? ਹਾਂਜੀ, क्या कहना चाहते हैं?
ਮੈਂ ਚੁੱਘ ਸਾਹਿਬ ਨੇ ਬੋਲਤਾ ਹੈ, ਬਹੁਤ ਵਧੀਆ ਹੈ ਔਰ ਬਹੁਤ ਹੀ ਅੱਛਾ ਇਸ ਵਾਰ ਰਿਸਪਾਂਸ ਭਾਰਤੀ ਜਨਤਾ ਪਾਰਟੀ ਨੂੰ ਅੰਮ੍ਰਿਤਸਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਮਿਲਿਆ ਹੈ। ਔਰ ਇਸ ਵਾਰ ਜਿਹੜਾ ਗਰਾਊਂਡ 'ਚ ਜਿਹੜਾ ਕੰਮ ਜਿਸ ਤਰੀਕੇ ਨਾਲ ਪਾਰਟੀ ਕਰ ਰਹੀ ਹੈ ਔਰ ਲੋਕਾਂ ਦਾ ਰਿਸਪਾਂਸ ਮਿਲਿਆ ਤੇ ਡੈਫੀਨਿਟਲੀ ਅੰਮ੍ਰਿਤਸਰ ਦੇ ਅੰਦਰ ਮੇਅਰ ਭਾਰਤੀ ਜਨਤਾ ਪਾਰਟੀ ਦਾ ਬਣੇਗਾ।